ਸਥਾਨ ਤੇ ਬਾਬਾ ਜੀ ਨੂੰ ਪੰਜ ਵਾਰ Guru Ramdas Ji ਵੱਲੋਂ ਦਿੱਤੇ ਹੋਏ ਨੇ, ਜੋ ਮਾਈ ਭਾਈ ਇਸ ਸਥਾਨ ਤੇ ਆ ਕਰਕੇ ਪਾਥੀਆਂ ਦੇ ਵੱਟੇ ਪੁੱਤਰਾਂ ਦੀਆਂ ਦਾਤਾਂ। ਦੂਜਾ ਵਾਰ ਜੋ ਇੱਥੇ ਭਾਈ ਲਾਲੋ ਜੀ ਦੀ ਸਾਖੀ ਸੁਣਾਈ ਜਾਂਦੀ ਹੈ, ਗ੍ਰੰਥੀ ਸਿੰਘ ਸੇਵਾਦਾਰ ਪਾਸੋਂ 3 ਦਿਨ ਲਗਾਤਾਰ ਸਾਖੀ ਸੁਣਨ ਦੇ ਨਾਲ ਸੰਗਤਾਂ ਤਈਏ ਦੇ ਤਾਪ ਤੋਂ ਨਿਰਵਿਰਤ ਹੁੰਦੀਆਂ ਨੇ। ਪੰਜਵਾਂ ਵਾਰ ਜਿਹੜਾ ਗੁਰੂ ਸਾਹਿਬ ਜੀ ਨੇ ਆਪਣੇ ਵੀ ਸਿੱਖ ਤੋਂ ਵਡਿਆਇਆ ਕਿ ਜੋ ਇਸ ਸਥਾਨ ਤੇ ਆ ਕਰਕੇ ਫਿਰ ਹਰਿਮੰਦਰ ਸਾਹਿਬ ਜਾਏਗਾ, ਉਹਦੀ ਯਾਤਰਾ ਜਿਹੜੀ ਸਫਲ ਮੰਨੀ ਜਾਏਗੀ।
ਬੜੇ ਮਨ ਨੂੰ ਸਕੂਨ ਹੈ ਔਰ ਅਰਦਾਸ ਕਰਨਾ ਕਿ ਗੁਰੂ ਸਾਹਿਬ ਜਨਮਾਂ ਜਨਮ ਦੀ ਦਾਤ ਬਖਸ਼ਣ। ਇਸ ਗੱਲ ਦੀ ਕਿ ਹਮੇਸ਼ਾ ਆਪਣੇ ਦਰ ਤੇ ਬੁਲਾਉਂਦੇ ਰਹਿਣ। ਭਰੀਆਂ ਦਾਤਾਂ ਮਿਲਦੀਆਂ, ਜੋ ਮੰਗੋਗੇ, ਜੋ ਮੰਗੋਗੇ, ਜੋ ਨਹੀਂ ਵੀ ਮੰਗੋਗੇ, ਉਹ ਵੀ ਤੁਹਾਡੇ ਵਾਸਤੇ ਮਿਲੇਗਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਵਿਖੇ। ਦੱਸ ਦਈਏ ਕਿ ਅੱਜ ਬਾਬਾ ਜੀ ਦਾ ਜੋ ਜਨਮ ਦਿਹਾੜਾ ਜੋ ਕਾਫੀ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਤੇ ਸੰਗਤ ਸਵੇਰ ਤੋਂ ਹੀ ਜਿਹੜੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਰਹੀ ਹੈ। ਦੱਸ ਦਈਏ ਕਿ ਬਾਬਾ ਭਾਈ ਸਾਲ੍ਹੋ ਜੀ ਦੇ ਜਨਮ ਉਤਸਵ ਮੌਕੇ ਜਿਹੜੀ ਸੰਗਤ ਆ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰ ਰਹੀ ਹੈ। ਤਾਂ ਉੱਥੇ ਸਾਡੇ ਨਾਲ ਜੋ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਉਹ ਵੀ ਮੌਜੂਦ ਹੈਗੇ ਨੇ ਤੇ ਨਾਲ ਤੁਹਾਡੇ ਨਾਲ ਅੱਜ ਗੁਰੂ ਘਰ ਦਾ ਇਤਿਹਾਸ ਵੀ ਸਾਂਝਾ ਕਰਦੇ ਹਾਂ ਕਿ ਕੀ ਇਤਿਹਾਸ ਹੈ, ਕਿਉਂਕਿ ਅੱਜ 29 ਤਰੀਕ ਦਿਨ ਸੋਮਵਾਰ ਨੂੰ ਦੱਸ ਦਈਏ ਕਿ ਅੱਜ ਦੇ ਦਿਨ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਇੱਥੇ ਇੱਕ ਗ੍ਰੰਥੀ ਸਿੰਘ ਜੀ ਮੌਜੂਦ ਹੈਗੇ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਜਿੱਥੇ ਕਿ ਕਹਿ ਸਕਦੇ ਕਿ ਜਨਮ ਦਿਹਾੜਾ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਦੂਜੇ ਤਰਫਾ ਗੁਰੂ ਘਰ ਦੇ ਇਤਿਹਾਸ ਦੇ ਨਾਲ ਵੀ ਜਾਣੂ ਕਰਾਓ, ਜਿਹੜੀ ਸੰਗਤ ਦੇਖ ਰਹੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਟੋਭਾ ਭਾਈ ਸਾਲ੍ਹੋ ਜੀ ਦਾ ਗੁਰੂ ਘਰ ਦਾ ਕੀ ਇਤਿਹਾਸ ਹੈ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ ਆਪ, ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਅੱਜ ਦੇ ਸ਼ੁਭ ਦਿਹਾੜੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਭਾਈ ਸਾਲ੍ਹੋ ਜੀ ਦਾ ਜਨਮ ਦਿਹਾੜਾ ਸੇਵਕ ਕਮੇਟੀ ਟੋਭਾ ਭਾਈ ਸਾਲ੍ਹੋ ਜੀ ਔਰ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਇਸੇ ਸਬੰਧ ਵਿੱਚ ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਉਸ ਤੋਂ ਉਪਰੰਤ ਸਿੰਘ ਸਾਹਿਬ ਗਿਆਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪ੍ਰਵਿੰਦਰਪਾਲ ਸਿੰਘ ਜੀ ਹੁਣਾਂ ਨੇ ਆਏ ਹਰਿਮੰਦਰ ਸਾਹਿਬ ਤੋਂ ਹੁਕਮਨਾਮੇ ਦੀ ਕਥਾ ਕੀਤੀ। ਉਸ ਤੋਂ ਬਾਅਦ ਨਿਰੰਤਰ ਹੀ ਰਾਗੀ ਸਿੰਘਾਂ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ।
ਕਿਹੜੇ ਕਿਹੜੇ ਸਮਾਗਮ ਜਿਹੜੇ ਸਵੇਰ ਤੋਂ ਜਿਹੜੇ ਅੱਜ ਉਲੀਕੇ ਗਏ ਨੇ?
ਅੱਜ ਸਵੇਰ ਤੋਂ ਹੀ ਅੰਮ੍ਰਿਤ ਵੇਲੇ ਤੋਂ ਹੀ ਜਿਹੜੇ ਆ ਅਖੰਡ ਪਾਠਾਂ ਸਾਹਿਬ ਦੇ ਭੋਗ ਤੋਂ ਉਪਰੰਤ ਜਿਹੜੇ ਸੁੰਦਰ ਪੰਡਾਲ ਸਜਾਏ ਗਏ ਆ, ਪੰਡਾਲਾਂ ਦੇ ਵਿੱਚ ਮਹਾਰਾਜ ਦੇ ਬਿਰਾਜਮਾਨ ਹੋ ਕਰਕੇ ਜਿਹੜਾ ਬਾਣੀ ਦੇ ਪ੍ਰਵਾਹ ਚੱਲ ਰਹੇ ਹਨ।
ਜਿਹੜੀ ਸੰਗਤ ਆਂਦੀ ਦੂਰ ਦਰਾਜੇ ਤੋਂ ਅੱਜ ਦੇ ਦਿਨ ਖਾਸ ਤੌਰ ਤੇ ਟੋਭੇ ਦੇ ਵਿੱਚ ਇਸ਼ਨਾਨ ਵੀ ਕਰ ਰਹੀ ਹੈ।
ਇਹ ਸੰਗਤਾਂ ਨਿਰੰਤਰ ਹੀ ਜਾਂ ਲਗਾਤਾਰ ਹੀ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ ਔਰ ਇਸ ਸਥਾਨ ਤੇ ਬਾਬਾ ਜੀ ਨੂੰ 5 ਵਾਰ Guru Ramdas Ji ਵੱਲੋਂ ਦਿੱਤੇ ਹੋਏ ਨੇ। ਜੋ ਮਾਈ ਭਾਈ ਇਸ ਸਥਾਨ ਤੇ ਆ ਕਰਕੇ ਪਾਥੀਆਂ ਦੇ ਵੱਟੇ ਪੁੱਤਰਾਂ ਦੀਆਂ ਦਾਤਾਂ, ਔਰ ਅੱਜ ਵੀ ਸੰਗਤਾਂ ਇੱਥੇ ਲੱਖਾਂ ਦੀ ਤਾਦਾਦ ਤੇ ਜਿੱਥੇ ਇੱਥੇ ਨਤਮਸਤਕ ਹੁੰਦੀਆਂ ਨੇ, ਉੱਥੇ ਲੱਖਾਂ ਦੀ ਤਾਦਾਦ ਤੇ ਸੰਗਤਾਂ ਸ਼ੁਕਰਾਨੇ ਵਜੋਂ ਵੀ ਨਤਮਸਤਕ ਹੁੰਦੀਆਂ। ਔਰ ਦੂਜਾ ਵਾਰ ਜੋ ਇੱਥੇ ਭਾਈ ਲਾਲੋ ਜੀ ਦੀ ਸਾਖੀ ਸੁਣਾਈ ਜਾਂਦੀ ਹੈ, ਗ੍ਰੰਥੀ ਸਿੰਘ ਸੇਵਾਦਾਰ ਪਾਸੋਂ 3 ਦਿਨ ਲਗਾਤਾਰ ਸਾਖੀ ਸੁਣਨ ਦੇ ਨਾਲ ਸੰਗਤਾਂ ਤਈਏ ਦੇ ਤਾਪ ਤੋਂ ਨਿਰਵਿਰਤ ਹੁੰਦੀਆਂ ਨੇ। ਔਰ ਇੱਥੇ ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਦੇ ਆਣ ਕੇ ਨਾਲ ਕੇ ਅਰਦਾਸ ਬੇਨਤੀ ਕਰਦਾ ਕਰਾਉਂਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਪੰਜਵਾਂ ਵਾਰ ਜਿਹੜਾ ਗੁਰੂ ਸਾਹਿਬ ਜੀ ਨੇ ਆਪਣੇ ਵੀ ਸਿੱਖ ਤੋਂ ਵਡਿਆਇਆ ਕਿ ਜੋ ਇਸ ਸਥਾਨ ਤੇ ਆ ਕਰਕੇ ਫਿਰ ਹਰਿਮੰਦਰ ਸਾਹਿਬ ਜਾਏਗਾ, ਉਹਦੀ ਯਾਤਰਾ ਜਿਹੜੀ ਸਫਲ ਮੰਨੀ ਜਾਏਗੀ।
ਜਿੰਨੀ ਵੀ ਸੰਗਤ ਆਉਂਦੀ ਹੈ, ਸਭ ਤੋਂ ਪਹਿਲਾਂ ਇਸ ਗੁਰੂ ਘਰ ਆ ਕੇ ਦਰਸ਼ਨ ਦਿਦਾਰੇ ਕਰੇਗਾ, ਉਸ ਤੋਂ ਬਾਅਦ ਗੁਰੂ ਘਰ ਜਾਏਗਾ ਸੱਚਖੰਡ
ਇਹ ਵਾਰ ਜਿਹੜਾ ਵਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਡਿਆਇਆ ਸਿੱਖ ਨੂੰ, ਭਾਈ ਸਾਲ੍ਹੋ ਜੀ ਨੂੰ ਵੀ ਜੋ ਵੀ ਮਾਈ ਭਾਈ ਇਸ ਸਥਾਨ ਤੇ ਆ ਕਰਕੇ ਫਿਰ ਸਾਡੇ ਇੱਥੇ ਹਰਿਮੰਦਰ ਸਾਹਿਬ ਜੋ ਦਰਸ਼ਨ ਕਰੇਗਾ, ਉਹਦੀ ਯਾਤਰਾ ਜਿਹੜੀ ਸਫਲ ਮੰਨੀ ਜਾਏਗੀ ਜੀ।
ਤਾਂ ਕਿਹੜੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਸ਼੍ਰੋਮਣੀ ਕਮੇਟੀ ਵੱਲੋਂ ਅੱਜ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਰੰਤਰੀ ਪ੍ਰਬੰਧ ਸਾਰੇ ਸਮੁੱਚੇ ਕੀਤੇ ਗਏ ਆ। ਲੰਗਰ ਦਾ ਜੋ ਵੀ ਅਟੁੱਟਾ ਲੰਗਰ ਜਿਹੜੇ ਵਰਤ ਰਹੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਆ ਰਿਹਾ। ਬਹੁਤ ਵਧੀਆ ਪ੍ਰਬੰਧ ਜਿਹੜਾ ਵਾ ਚੱਲ ਰਿਹਾ। ਸੰਗਤਾਂ ਲੱਖਾਂ ਦੀ ਤਾਦਾਦ ਤੇ ਨਤਮਸਤਕ ਹੋ ਰਹੀਆਂ ਨੇ ਔਰ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ ਜੀ।
ਤਾਂ ਪ੍ਰਬੰਧ ਕੀਤੇ ਗਏ ਨੇ ਸਾਰੇ?
ਹਾਂਜੀ,
ਪ੍ਰਬੰਧ ਕੀਤੇ ਗਏ ਨੇ ਸਾਰੇ ਮਤਲਬ?
ਹਾਂਜੀ, ਇੱਥੇ ਪੂਰੇ ਸਵੇਰ ਤੋਂ ਹੀ ਜਿਹੜੇ ਆ ਸਵੇਰ ਤੋਂ ਸ਼ਾਮ ਤੱਕ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ। ਕਿਸੇ ਵੀ ਤਰ੍ਹਾਂ ਦੀ ਜਿਹੜੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ, ਸਾਰੇ ਪ੍ਰਬੰਧ ਕੀਤੇ ਗਏ ਨੇ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਆ ਸਵੇਰ ਤੋਂ ਹੀ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀ ਹੈ, ਦਰਸ਼ਨ ਦਿਦਾਰੇ ਕਰ ਰਹੀ ਹੈ। ਤਾਂ ਉੱਥੇ ਹੀ ਜੋ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਰਹੀ ਹੈ। ਤਾਂ ਉੱਥੇ ਹੀ ਸੰਗਤ ਵੀ ਜਿਹੜੀ ਇੱਥੇ ਵੱਡੇ ਪੱਧਰ ਤੇ ਪਹੁੰਚੀ ਹੋਈ ਹੈ। ਤਾਂ ਸੰਗਤ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਗੁਰੂ ਘਰ ਵਿਖੇ ਆਏ ਹੋ, ਬੜਾ ਵੱਡਾ ਦਿਨ ਕਹਿ ਸਕਦੇ ਹਾਂ ਕਿਉਂਕਿ ਬੜੇ ਸ਼ਰਧਾ ਦੇ ਭਾਵ ਦੇ ਨਾਲ ਸੰਗਤ ਆ ਰਹੀ, ਦਰਸ਼ਨ ਦਿਦਾਰੇ ਕਰ ਰਹੀ ਹੈ। ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ?
ਇਹ ਸਾਡੇ ਵਾਸਤੇ, ਮੈਂ ਦਿੱਲੀ ਤੋਂ ਆਇਆ, ਅਮਰਪ੍ਰੀਤ ਸਿੰਘ ਨਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਭਾਗਾਂ ਵਾਲਾ ਸਮਝਣਾ ਕਿ ਭਾਈ ਸਾਲ੍ਹੋ ਜੀ ਨੇ ਅੱਜ ਆਪਣੇ ਦਰ ਤੇ ਬੁਲਾ ਲਿੱਤਾ ਹੈ। ਮੈਨੂੰ ਕੱਲ੍ਹ ਹੀ ਪਤਾ ਲੱਗਿਆ ਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਵੇ ਤੇ ਮੈਨੂੰ ਬੜੀ ਖੁਸ਼ੀ ਮਿਲੀ ਹੈ।
ਵਧੀਆ ਲੱਗ ਰਿਹਾ, ਮਨ 'ਚ ਸਕੂਨ ਹੈ ਕਾਫੀ?
ਬੜੇ ਮਨ ਨੂੰ ਸਕੂਨ ਹੈ ਔਰ ਅਰਦਾਸ ਕਰਨਾ ਕਿ ਗੁਰੂ ਸਾਹਿਬ ਜਨਮਾਂ ਜਨਮ ਦੀ ਦਾਤ ਬਖਸ਼ਣ, ਇਸ ਗੱਲ ਦੀ ਕਿ ਹਮੇਸ਼ਾ ਆਪਣੇ ਦਰ ਤੇ ਬੁਲਾਉਂਦੇ ਰਹਿਣ। ਭਰੀਆਂ ਦਾਤਾਂ ਮਿਲਦੀਆਂ, ਜੋ ਮੰਗੋਗੇ, ਜੋ ਮੰਗੋਗੇ, ਜੋ ਨਹੀਂ ਵੀ ਮੰਗੋਗੇ, ਉਹ ਵੀ ਤੁਹਾਡੇ ਵਾਸਤੇ ਮਿਲੇਗਾ ਇੱਥੇ। ਐਸੀਆਂ ਦਾਤਾਂ ਨੇ ਗੁਰੂ ਘਰ।
ਜਿੱਦਾਂ ਤੁਸੀਂ ਦਿੱਲੀ ਤੋਂ ਆਏ ਹੋ, ਇੱਦਾਂ ਹੀ ਕਾਫੀ ਦੂਰ ਦਰਾਜੇ ਤੋਂ ਸੰਗਤ ਅੱਜ ਇੱਥੇ ਆ ਰਹੀ ਆ, ਸਵੇਰ ਤੋਂ ਹੀ ਕਾਫੀ ਜ਼ਿਆਦਾ।
ਸੰਗਤ ਦਾ ਤਾਂ ਦੇਖੋ, ਜਿੱਥੇ ਪਿਆਰ ਮਿਲੇਗਾ, ਜਿੱਥੇ ਗੁਰੂ ਵੱਲੋਂ ਪਿਆਰ ਮਿਲੇਗਾ, ਐ ਨਹੀਂ ਕਿ ਭਗਤਾਂ ਵੱਲੋਂ ਪਿਆਰ ਮਿਲਣਾ, ਗੁਰੂ ਵੱਲੋਂ ਵੀ ਪਿਆਰ ਮਿਲਣਾ ਹੈ। ਤੇ ਭਾਈ ਸਾਲ੍ਹੋ ਜੀ ਦਾ ਪਿਆਰ ਸਾਰਿਆਂ ਨਾਲ ਹੈ, ਉਹਨਾਂ ਦੀ ਸੇਵਾ ਭਗਤੀ, ਉਹਨਾਂ ਵਰਗੀ ਅਗਰ ਪ੍ਰੇਮਾ ਭਗਤੀ ਹਰ ਗੁਰਸਿੱਖ ਦੇ ਅੰਦਰ ਪੈਦਾ ਹੋ ਜਾਵੇ ਤੇ ਮੈਂ ਕਹਿੰਦਾ ਸਾਡੇ ਵਾਸਤੇ ਜੀਵਨ ਸਾਡਾ ਸਫਲ ਹੋ ਜਾਏ, ਪਰ ਸਾਡੇ ਵਾਸਤੇ ਔਖਾ ਹੈ।
ਪਰਿਵਾਰ ਨਾਲ ਆਏ ਹੋ?
ਹਾਂਜੀ, ਇਹ ਮੇਰੇ ਘਰ ਦੀ ਹੈਗੀ ਹੈ ਤੇ ਮੈਂ
ਕੀ ਕਹਿਣਾ ਚਾਹੋਗੇ ਜੀ?
ਬਾਬਾ ਜੀ ਦੀ ਬਹੁਤ ਮਿਹਰਬਾਨੀ, ਗੁਰੂ ਸਾਹਿਬ ਦੇ ਨਾ ਮੂੰਹੋਂ ਜੋ ਕੱਢਦੇ ਨੇ ਉਹ ਪੂਰੀ ਹੁੰਦੀ ਹੈ ਮਾਨਤਾ। ਔਰ ਪੁੱਤਰ ਦੀ ਦਾਤ ਵਾਸਤੇ ਤੇ ਸਪੈਸ਼ਲ ਸੰਗਤ ਇੱਥੇ ਮੱਥਾ ਟੇਕਣ ਆਉਂਦੀ ਹੈ। ਔਰ ਭਾਈ ਸ਼ਾਹ ਜੀ ਟੋਭਾ ਬਹੁਤ ਮਹਾਨ ਹੈਗਾ, ਜਿੱਥੇ ਸੰਗਤ ਪੁੱਤਰ ਦੀ ਦਾਤ ਵਾਸਤੇ ਇਸ਼ਨਾਨ ਕਰਨ ਆਉਂਦੀ ਹੈ ਔਰ ਆਪਣਾ ਪੂਰਾ ਨੇਮ ਕਰਕੇ ਦਾਤ ਮਿਲਦੀ ਵੀ ਹੈ, ਉੱਥੇ ਦਾਤ ਪ੍ਰਾਪਤ ਹੁੰਦੀ ਹੈ ਗੁਰੂ ਸਾਹਿਬ ਦੇ ਦਰਸ਼ਨਾਂ ਨਾਲ।
ਤੁਸੀਂ ਵੀ ਆਏ ਹੋ, ਕਿੰਨੀ ਕੁ ਮਨ ਨੂੰ ਖੁਸ਼ੀ ਹੈ?
ਇਹਦਾ ਤੇ ਕੁਝ ਦੱਸ ਨਹੀਂ ਸਕਦੇ ਕਿੰਨੀ ਖੁਸ਼ੀ ਹੈ। ਤੇ ਜਿਵੇਂ ਕਿ ਦੱਸਿਆ, ਕੱਲ੍ਹ ਹੀ ਪਤਾ ਚੱਲਿਆ ਤੇ ਬੜੀ ਇੱਕਦਮ ਖੁਸ਼ੀ ਹੋਈ ਕਿ ਅਸੀਂ ਪ੍ਰਕਾਸ਼ ਪੁਰਬ ਵਾਲੇ ਦਿਨ ਬਾਬਾ ਜੀ ਦਰਸ਼ਨ ਕਰਨ ਪਹੁੰਚ ਰਹੇ ਹਾਂ। ਵੈਸੇ ਤਾਂ ਗੁਰੂ ਸਾਹਿਬ ਦਰਸ਼ਨ ਕਰਾਉਂਦੇ ਆਉਂਦੇ ਹਾਂ, ਜਿਵੇਂ ਦਰਸ਼ਨ ਕਰਨੇ ਆ, ਪਰ ਹੁਣ ਪ੍ਰਕਾਸ਼ ਪੁਰਬ ਵਾਲੇ ਦਿਨ ਆ ਰਹੇ ਹਾਂ ਤੇ ਬਹੁਤ ਖੁਸ਼ੀ ਹੋ ਰਹੀ ਹੈ ਬਾਬਾ ਜੀ ਦੇ।
ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕੀਤੀਆਂ, ਜਿੱਥੇ ਕਿ ਵੱਡੇ ਪੱਧਰ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਗੁਰੂ ਘਰਾਂ ਨਾਲ ਸੰਬੰਧਿਤ ਜਿਹੜੀ ਹੈ ਲਗਾਤਾਰ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਲਿਖਿਆ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।